Jungle. Audio Jungle.
ਭਵਾਨੀਗੜ੍ਹ ਦੇ ਨੇੜਲੇ ਪਿੰਡ ਚੰਨੋ ਦੇ ਬੱਸ ਸਟੈਂਡ ਤੇ ਇੱਕ ਪੀਆਰਟੀਸੀ ਬੱਸ ਦਾ ਭਿਆਨਕ ਹਾਦਸਾ ਜਿਹੜਾ ਹੋ ਜਾਂਦਾ ਹੈ। ਸੋ ਸੋਸ਼ਲ ਮੀਡੀਆ ਤੇ ਤਸਵੀਰ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਹੁਣ ਡਰਾਈਵਰ ਦਾ ਤੇ ਮੌਕੇ ਤੇ ਸਥਿਤ ਲੋਕਾਂ ਦਾ ਬਿਆਨ ਹੈ ਜਿਹੜਾ ਸਾਹਮਣੇ ਆ ਚੁੱਕਿਆ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਜਾਣਕਾਰੀ ਦੇ ਦਿੰਦੇ ਹਾਂ ਕਿ ਤਕਰੀਬਨ ਸਵੇਰੇ ਦਸ ਗਿਆਰਾਂ ਵਜੇ ਭਾਰੀ ਬਰਸਾਤ ਹੋਣ ਦੇ ਨਾਲ ਬ੍ਰੇਕ ਨਾ ਲੱਗਣ ਦੇ ਕਾਰਨ ਬੱਸ ਹੈ ਜਿਹੜੀ ਬੇਕਾਬੂ ਹੋ ਜਾਂਦੀ ਹੈ ਤੇ ਡਿਵਾਈਡਰ ਤੇ ਜਾ ਟਕਰਾਉਂਦੀ ਹੈ, ਜਿਸ ਦਾ ਕਾਰਨ ਦੱਸਿਆ ਜਾ ਰਿਹਾ ਕਿ ਬੱਸ ਦੇ ਮੂਹਰੇ ਕੈਂਟਰ ਆ ਜਾਂਦਾ ਤੇ ਕੱਟ ਮਾਰ ਦਿੰਦਾ ਹੈ। ਸੋ ਉਸ ਕੈਂਟਰ ਨੂੰ ਬਚਾਉਂਦੇ ਬਚਾਉਂਦੇ ਬੱਸ ਹੈ ਜਿਹੜੀ ਉਹ ਡਿਵਾਈਡਰ ਤੇ ਚੜ੍ਹ ਜਾਂਦੀ ਹੈ ਤੇ ਡਿਵਾਈਡਰ ਦੇ ਨਾਲ ਜਾ ਟਕਰਾਉਂਦੀ ਹੈ। ਸੋ ਅਸੀਂ ਕਹਿ ਸਕਦੇ ਹਾਂ ਲੋਕਾਂ ਦਾ ਨੁਕਸਾਨ, ਸਵਾਰੀਆਂ ਦਾ ਨੁਕਸਾਨ ਬੇਸ਼ੱਕ ਨਹੀਂ ਹੋਇਆ, ਲੇਕਿਨ ਬੱਸ ਦਾ ਜਿਹੜਾ ਭਾਰੀ ਨੁਕਸਾਨ ਹੈ ਜਿਹੜਾ ਹੋ ਚੁੱਕਿਆ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਨੇ ਭਵਾਨੀਗੜ੍ਹ ਨੈਸ਼ਨਲ ਹਾਈਵੇ ਦੀਆਂ। ਭਵਾਨੀਗੜ੍ਹ ਤੋਂ ਪਟਿਆਲਾ ਨੂੰ ਜਾਂਦੇ ਰਸਤੇ ਦੇ ਵਿੱਚ ਪਿੰਡ ਚੰਨੋ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਨੇ। ਤੋਂ ਜਾਣਕਾਰੀ ਦੇ ਦਿੰਨੇ ਆ ਕਿ ਟੀਮ ਮਾਲਵਾ ਮੌਕੇ ਤੇ ਪਹੁੰਚੀ ਹੈ ਤੇ ਲੋਕਾਂ ਦੇ ਨਾਲ ਹੈ ਜਿਹੜੀ ਗੱਲਬਾਤ ਕੀਤੀ ਹੈ। ਇਸ ਮੌਕੇ ਲੋਕਾਂ ਨੇ ਦੱਸਿਆ ਕਿ ਇਹ ਚੰਨੋ ਦਾ ਬੱਸ ਸਟੈਂਡ ਹੈ, ਮੇਨ ਕੱਟ ਹੈ, ਜਿਸ ਨੂੰ ਚਾਰੇ ਪਾਸੇ ਜਿਹੜੇ ਕੱਟ ਨੇ ਲੱਗਦੇ ਨੇ। ਇੱਕ ਜ- ਤਰਫ ਹੈ ਜਿਹੜਾ ਭਵਾਨੀਗੜ੍ਹ ਨੂੰ ਜਾਂਦਾ ਹੈ, ਦੂਸਰਾ ਤਰਫ ਨਾਭੇ ਨੂੰ ਪਿੰਡਾਂ ਵਿੱਚ ਦੀ ਹੋ ਕੇ ਜਾਂਦਾ ਤੇ ਸਾਹਮਣੋਂ ਸਮਾਣੇ ਨੂੰ ਤੇ ਦੂਸਰੇ ਤਰਫ ਪਟਿਆਲਾ ਨੂੰ ਲੋਕ ਨੇ ਜਿਹੜੇ ਜਾਂਦੇ ਨੇ। ਪਰ ਸਰਕਾਰਾਂ ਜਿਹੜੀਆਂ ਸੁੱਤੀਆਂ ਪਈਆਂ ਨੇ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਲਗਾਤਾਰ ਅਪੀਲ ਵੀ ਸਰਕਾਰਾਂ ਨੂੰ ਕੀਤੀ ਗਈ ਸੀ, ਮੌਕੇ ਦੀ ਸਰਕਾਰ ਨੂੰ ਅਪੀਲ ਵੀ ਕੀਤੀ ਗਈ ਸੀ ਕਿ ਇਸ ਕੱਟਾਂ ਤੇ ਜਿਹੜੇ ਜਾਂ ਤਾਂ ਡਿਵਾਈਡਰ ਤੇ ਜਾਂ ਕਿਸੇ ਤਰ੍ਹਾਂ ਦੇ ਲਾਲ ਬੱਤੀਆਂ ਜਿਹੜੀਆਂ ਲਗਾਈਆਂ ਜਾਣ, ਕ੍ਰੋਸ ਲਾਈਟਾਂ ਜਿਹੜੀਆਂ ਲਗਾਈਆਂ ਜਾਣ, ਤਾਂ ਜੋ ਇਹਨਾਂ ਹਾਦਸਿਆਂ ਤੇ ਰੋਕ ਲਗਾਈ ਜਾਵੇ। ਅੱਜ ਫਿਰ ਇੱਕ ਵੱਡਾ ਹਾਦਸਾ ਹੋਣ ਤੋਂ ਬਚਾ ਰਹਿ ਗਿਆ। ਸੋ ਦੇਖ ਸਕਦੇ ਹੋ ਤਸਵੀਰਾਂ, ਇੱਕ ਬੜੇ ਸਵਾਲ ਵੀ ਜਿਹੜੇ ਖੜੇ ਹੁੰਦੇ ਨੇ, ਕਿਉਂਕਿ ਇਸ ਬੱਸ ਸਟੈਂਡ ਤੋਂ ਥੋੜੇ ਹੀ ਕਦਮ ਪਹਿਲਾਂ ਟੋਲ ਪਲਾਜ਼ਾ ਆਉਂਦਾ। ਮੇਨਟੇਨੈਂਸ ਕੰਪਨੀ ਲਗਾਤਾਰ ਆ ਜਿਹੜਾ ਸ਼ਹਿਰ ਦੇ ਵਿੱਚ ਵੀ ਲਾਈਟ ਨਹੀਂ ਚਾਲੂ ਹੋ ਰਹੀ, ਉਸ ਨੂੰ ਲੈ ਕੇ ਵੀ ਬੜੇ ਸਵਾਲ ਖੜੇ ਹੋ ਰਹੇ ਨੇ। ਤੇ ਮੌਕੇ ਤੇ ਮੇਨਟੇਨੈਂਸ ਕੰਪਨੀ, ਕਿਉਂਕਿ ਲਗਾਤਾਰ ਲੋਕਾਂ ਤੋਂ ਇਸ ਸੜਕ ਤੇ ਚੱਲਣ ਲਈ ਟੈਕਸ ਹੈ ਜਿਹੜਾ ਲਿਆ ਜਾ ਰਿਹਾ ਹੈ, ਟੋਲ ਪਲਾਜ਼ੇ ਦੇ ਵੱਲੋਂ ਟੈਕਸ ਹੈ ਜਿਹੜਾ ਲਿਆ ਜਾ ਰਿਹਾ, ਪਰ ਮੌਕੇ ਤੇ ਲੋਕਾਂ ਨੂੰ ਸੁਵਿਧਾਵਾਂ ਨੇ ਜਿਹੜੀਆਂ ਉਹ ਨਹੀਂ ਦਿੱਤੀਆਂ ਜਾ ਰਹੀਆਂ। ਮੇਨਟੇਨੈਂਸ ਕੰਪਨੀ ਵੱਲੋਂ ਮੌਕੇ ਤੇ ਪਹੁੰਚ ਕੋਈ ਵੀ ਅਧਿਕਾਰੀ ਵੱਲੋਂ ਕਿਸੇ ਤਰ੍ਹਾਂ ਦੀ ਸਹਾਇਤਾ ਜਿਹੜੀ ਨਹੀਂ ਕੀਤੀ ਜਾ ਰਹੀ। ਸੋ ਦੇਖ ਸਕਦੇ ਹੋ ਲੋਕਾਂ ਦੇ ਵੱਲੋਂ ਪਹਿਲ ਕਦਮੀ ਕਰਕੇ ਇਸ ਬੱਸ ਨੂੰ ਕੱਢਿਆ ਗਿਆ ਹੈ। ਸੋ ਟਰੈਕਟਰ ਦੇ ਜ਼ਰੀਏ ਇਸ ਬੱਸ ਨੂੰ ਜਿਹੜਾ ਬਾਹਰ ਕੱਢਿਆ ਗਿਆ ਤੇ ਲੋਕ ਖੁਦ ਇਸ ਬੱਸ ਨੂੰ ਜਿਹੜਾ ਬਾਹਰ ਕੱਢ ਰਹੇ ਨੇ। ਸੋ ਦੇਖ ਸਕਦੇ ਹੋ ਤਸਵੀਰਾਂ, ਇਸ ਨੂੰ ਲੈ ਕੇ ਆਮ ਲੋਕਾਂ ਦਾ, ਮੌਕੇ ਤੇ ਮੌਜੂਦ ਲੋਕਾਂ ਦਾ ਤੇ ਡਰਾਈਵਰ ਦਾ ਕੀ ਕਹਿਣਾ, ਆਓ ਤੁਹਾਨੂੰ ਉਹ ਵੀ ਸੁਣਾਉਣੇ ਆ।
ਖੁਸ਼ਵਿੰਦਰ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਭੀਖੀ ਦੇ।
ਸਰ, ਜਿਹੜੀ ਅੱਜ ਰੋਡਵੇ ਦੀ ਘਟਨਾ ਹੋਈ ਹੈ, ਕੀ ਕਾਰਨ ਰਿਹਾ ਬੱਸ ਦਾ ਜੀ ਅੱਜ?
ਬਾਰਿਸ਼ ਹੋ ਰਹੀ ਸੀ, ਅਸੀਂ ਭਵਾਨੀਗੜ੍ਹ ਸਾਈਡ ਤੋਂ ਪਟਿਆਲੇ ਨੂੰ ਜਾ ਰਹੇ ਸੀ। ਚੰਨੋ ਬੱਸ ਸਟੈਂਡ ਤੇ ਸਵਾਰੀਆਂ ਉਤਾਰਨ ਵਾਸਤੇ ਗੱਡੀ ਹੌਲੀ ਕੀਤੀ ਹੋਈ ਸੀ, ਕਨੈਕਟਰ ਸਾਈਡ ਆ ਰਹੀ ਸੀ। ਸਾਈਡ ਤੋਂ ਆ ਰਹੀ ਤੇਲ ਵਾਲੀ ਟੈਂਕੀ ਨੇ ਓਵਰਟੇਕ ਕਰਦੇ ਨੇ, ਕੱਟ ਦੇ ਕਾਰਨ ਜਦੋਂ ਅੱਗੋਂ ਮੋਟਰਸਾਈਕਲ ਵਾਲਾ ਉਹਨੇ ਸਾਡੇ ਅੱਗੇ ਕਰਕੇ ਬ੍ਰੇਕਾਂ ਮਾਰਤੀਆਂ, ਉਹਦੀਆਂ ਬ੍ਰੇਕਾਂ ਮਾਰਨ ਕਰਕੇ ਗੱਡੀ ਬਚਾਉਂਦੇ ਬਚਾਉਂਦੇ ਆ ਕੇ ਡਿਵਾਈਡਰ ਤੇ ਆ ਚੜੀ।
ਤੇ ਉਹਦੇ ਕਾਰਨ ਕੀ ਮੰਨਦੇ ਹੋ ਚੀਜ਼ ਦਾ ਜ਼ਿਆਦਾਤਰ?
ਇਹ ਹਾਈਵੇ ਤੇ ਗੱਡੀਆਂ ਸਪੀਡ ਨਾਲ ਆਉਂਦੀਆਂ ਨੇ, ਗੱਡੀਆਂ ਉਧਰ ਉਧਰ ਹੀ ਕੱਟ ਦੇ ਕਾਰਨ ਕ੍ਰਾਸ ਕਰਦੀਆਂ ਨੇ। ਜਾਂ ਤਾਂ ਉਰੇ ਓਵਰਬ੍ਰਿਜ ਹੋਵੇ ਜਾਂ ਬ੍ਰੇਕਰ ਹੋਣ ਜਾਂ ਰੈੱਡ ਲਾਈਟ ਬੱਤੀਆਂ ਦਾ ਪ੍ਰਬੰਧ ਕੀਤਾ ਹੋਵੇ। ਕ੍ਰਾਸਿੰਗ ਵੇਲੇ ਕੋਈ ਨਾ ਕੋਈ ਤਾਂ ਸਿਸਟਮ ਬਣਨਾ ਚਾਹੀਦਾ ਹੈ। ਉਧਰੋਂ ਹਾਈਵੇ ਤੇ ਗੱਡੀ ਸਪੀਡ ਨਾਲ ਆਉਂਦੀ ਹੈ, ਇਧਰੋਂ ਕੱਟ ਦੇ ਵਾਲਾ ਕ੍ਰਾਸ ਕਰਨ ਵਾਸਤੇ ਵਹੀਕਲ ਚਾੜ ਦਿੰਦਾ ਹੈ। ਹਾਦਸਿਆਂ ਦਾ ਘਰ ਬਣਿਆ ਹੋਇਆ ਹੀ ਹੈ ਇਹ ਜਗ੍ਹਾ।
ਤੇ ਅੱਜ ਜਾਨੀ ਮਾਲੀ
ਇਹ ਸਾਡਾ ਪਹਿਲਾ ਹਾਦਸਾ ਨਹੀਂ, ਉਰੇ ਕਿੰਨੀ ਪੀਆਰਟੀਸੀ ਦੀਆਂ ਬੱਸਾਂ ਦਾ ਤੇ ਹੋਰ ਪ੍ਰਾਈਵੇਟ ਵਹੀਕਲਾਂ ਦੇ ਅੱਗੇ ਐਕਸੀਡੈਂਟ ਹੋ ਚੁੱਕੇ ਨੇ। ਇਹਦੇ ਵੱਲ ਮੌਜੂਦਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਜਾਨ ਮਾਲ ਦੀ ਰੱਖਿਆ ਕੀਤੀ ਜਾ ਸਕੇ।
ਕੋਈ ਨੁਕਸਾਨ ਸਵਾਰੀਆਂ ਦੇ ਸੱਟਾਂ ਫੇਟਾਂ ਜਾਂ
ਅੱਜ ਤਾਂ ਵਿਚਾਰ ਹੈਗਾ ਜੀ, ਕਿਉਂਕਿ ਗੱਡੀ ਦੀ ਸਪੀਡ ਸਾਰੀ ਵੀਹ ਤੀਹ ਦੀ ਸਪੀਡ ਤੇ ਸੀ, ਅਸੀਂ ਉਹ ਸਾਹਮਣੇ ਸਟਾਪੇਜ ਤੋਂ ਬੱਸਾਂ ਸਵਾਰੀਆਂ ਚੱਕਣੀਆਂ ਸੀ, ਉਤਾਰਨੀਆਂ ਸੀ। ਬਿਲਕੁਲ ਸਲੋ ਆ ਰਹੇ ਸੀ, ਬਾਰਿਸ਼ ਕਰਕੇ ਗੱਡੀ ਦੀਆਂ ਬ੍ਰੇਕਾਂ ਨਹੀਂ ਮੰਨੀਆਂ, ਬਚਾਅ ਕਰਦੇ ਕਰਦੇ ਡਿਵਾਈਡਰ ਤੇ ਆ ਚੜੀ। ਬੱਸ ਦਾ ਸਾਡੀ ਦਾ ਵੀਹ ਪੱਚੀ ਹਜ਼ਾਰ ਦਾ ਨੁਕਸਾਨ ਹੋ ਗਿਆ, ਫਰੰਟ ਸ਼ੀਸ਼ਾ ਟੁੱਟ ਗਿਆ, ਪੂਰਾ ਬਾਡੀ ਤੁਹਾਡੇ ਸਾਹਮਣੇ ਖੜੀ ਹੈ ਗੱਡੀ।
ਮੇਰਾ ਸਰਜੀਤ ਸਿੰਘ ਜੀ।
ਅਹ ਕਿਹੜੀ ਡਿਪੂ ਦੀ ਬੱਸ ਹੈ ਜੀ ਇਹ?
ਬੁਢਲਾਡਾ ਡਿਪੂ ਜੀ।
ਅਹ ਕਿੱਧਰੋਂ ਕਿੱਧਰ ਨੂੰ ਜਾ ਰਹੀ ਸੀ ਤੁਸੀਂ?
ਅਸੀਂ ਬੁਢਲਾਡੇ ਤੋਂ ਚੱਲ ਕੇ ਭੀਖੀ, ਭਵਾਨੀਗੜ੍ਹ, ਸੁਨਾਮ, ਪਟਿਆਲਾ ਜਾ ਰਹੇ ਸੀ ਜੀ।
ਇਹ ਘਟਨਾ ਕਹਿ ਕੇ ਵਜੇ ਹੋਈ ਤੇ ਕਿਵੇਂ ਹੋਈ ਜੀ ਇਹ?
ਇਹ ਹੋ ਗਿਆ ਜੀ ਅੱਧਾ ਘੰਟਾ, ਘੰ- ਪੌਣਾ ਘੰਟਾ।
ਹੋਈ ਕਿਵੇਂ ਜੀ, ਕਿਵੇਂ ਉਹ ਕਾਰਨ ਕੀ?
ਇਹ ਮੂਹਰੇ ਕੈਂਟਰ ਆ ਜਾਂਦਾ ਸੀ, ਉਹਨੇ ਕੈਂਟਰ ਨੇ ਕੱਟ ਮਾਰਿਆ ਜੀ, ਮੈਨੂੰ ਅੱਧੀ ਗੱਡੀ ਸੁੱਟਣੀ ਪੈ ਗਈ। ਆਹ ਗੱਲ ਹੋਈ ਜੀ।
ਅਹ ਚ- ਨੁਕਸਾਨ ਕਿੰਨਾ ਕੁ ਹੋਇਆ ਜੀ ਬੱਸ?
ਨੁਕਸਾਨ ਤਾਂ ਵੈਸੇ ਜਾਨੀ ਮਾਲੀ ਦਾ ਨੁਕਸਾਨ ਠੀਕ ਆ ਜੀ, ਬਸ ਇਹੀ ਹੈ ਜੀ ਬਸ।
ਅ- ਅਗਰ ਜੇ ਗੱਲ ਕਰੀਏ ਤਾਂ ਸਪੀਡ ਬੱਸ ਦੀ ਨਾਰਮਲ ਸੀ ਜੀ?
ਨਾਰਮਲ ਸੀ, ਮੈਂ ਸਵਾਰੀ ਚੱਕਣੀ ਸੀ ਉਰੋਂ।
ਅੱਛਾ ਅੱਛਾ ਜੀ।
ਹਾਂ, ਗੱਡੀ ਮੈਂ ਇੱਧਰ ਹੀ ਆਪਣੀ ਸਾਈਡ ਦਾ ਹੀ ਆਈ ਸੀ। ਹਾਂਜੀ।
ਤੇ ਹੁਣ ਕੀ ਕਾ- ਕਹਿਣੇ ਪ੍ਰਸ਼ਾਸਨ ਨੂੰ ਇਸ ਲਈ ਲੈ ਕੇ ਵੀ ਰੋਡਵੇਜ਼ ਦੀ ਵਿਭਾਗ ਨੂੰ ਵੀ ਧਿਆਨ ਦੇਣ ਦੀ?
ਇਹਦਾ ਕਹਿਣਾ ਮਾੜਾ ਮੋਟਾ ਧਿਆਨ ਦਿਓ ਜੀ, ਇੱਥੇ ਮੀਂਹ ਪੈਂਦਾ ਸੀ ਇੱਕ ਤਾਂ ਜੀ, ਆਹ ਰੋਡ ਥੋੜ੍ਹਾ ਜਿਹਾ ਜ਼ਿਆਦਾ ਉਹ ਆ ਇੱਥੇ।
ਕੱਟ ਦਾ ਕਾਰਨ ਰਿਹਾ ਵੀ ਉਰੇ ਕੱਟ ਦੇ
ਹਾਂਜੀ, ਕੱਟ ਦਾ ਉਧਰੋਂ ਬ੍ਰੇਕਰ, ਹਾਂਜੀ, ਜਾਂ ਬ੍ਰੇਕਰ ਇੱਧਰ ਹਟਤਾ, ਮੈਨੂੰ ਇੱਧਰ ਹਟਣੀ ਪੈ ਗਈ ਗੱਡੀ, ਤਾਂ ਕਰਕੇ ਹੋਇਆ।
ਓਕੇ। ਬੱਚਤ ਕਰਦੇ ਵਕਤ ਐਕਸੀਡੈਂਟ ਹੋ ਗਿਆ ਜੀ।
ਹਾਂਜੀ ਹਾਂਜੀ।
ਆਪਣਾ
ਮੇਰਾ ਨਾਮ ਹੈ ਪਾਲ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਚੰਨੋ।
ਚੰਨੋ, ਅੱਜ ਕੀ ਹਾਦਸਾ ਹੋਇਆ ਜੀ, ਕੀ ਗੱਲ ਹੋਈ?
ਇਹ ਚੰਨੋ ਜੀ, ਇਹ ਕੱਟ ਦੇ ਉੱਪਰ ਬਹੁਤ ਵੱਡਾ ਹਾਦਸਾ ਹੋਣ ਲੱਗਿਆ ਸੀਗਾ। ਇਹ ਕੀ ਹੋਇਆ ਜੀ, ਟੈਂਕਰ ਉਧਰੋਂ ਗੱਡੀ ਆ ਰਹੀ ਸੀ, ਉਧਰੋਂ ਟੈਂਕਰ ਵਾਲੇ ਨੇ ਕੱਟ ਮਾਰਿਆ, ਕੱਟ ਮਾਰ ਕੇ ਜੀ ਇਹ ਗੱਡੀ ਇੱਧਰ ਨਾਲੇ ਵਿੱਚ ਆ ਗਈ ਜੀ। ਇਸ ਤਰ੍ਹਾਂ ਹੋਇਆ ਜੀ।
ਅਹ ਅਸੀਂ ਦੇਖਦੇ ਹਾਂ ਮੇਰੇ ਹਾਦਸੇ ਤਕਰੀਬਨ ਹੁੰਦੇ ਰਹਿੰਦੇ ਨੇ, ਕਿਵੇਂ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਕੀ?
ਅਸੀਂ ਤਾਂ ਇਹ ਹਾਦਸੇ ਤਾਂ ਹੋ ਹੁੰਦੇ ਰਹਿੰਦੇ ਨੇ ਜੀ, ਹਾਦਸੇ ਹੋ ਚੁੱਕੇ, ਘੱਟੋ ਘੱਟ ਵੀਰੇ ਪੰਤਾਲੀ ਮੌਤਾਂ ਹੋ ਚੁੱਕੀਆਂ ਇਸ ਕੱਟ ਦੇ ਉੱਪਰ। ਇਹ ਕੱਟ ਇੰਨਾ ਬਹੁਤ ਭਿਆਨਕ ਭੈੜਾ ਕੱਟ ਹੈ, ਪੰਤਾਲੀ ਮੌਤਾਂ ਹੋ ਗਈਆਂ ਤੇ ਘੱਟੋ ਘੱਟ ਵੀ ਇਹ ਸਮਾਣਾ, ਇਧਰੋਂ ਸਮਾਣਾ ਪੈ ਜਾਂਦਾ, ਇਧਰੋਂ ਨਾਭਾ ਪੈ ਜਾਂਦਾ, ਇਧਰੋਂ ਸੰਗਰੂਰ, ਇਧਰੋਂ ਪਟਿਆਲਾ, ਤੇ ਸਾਰੇ ਪਾਸੋਂ ਇੱਥੇ ਟ੍ਰੈਫਿਕ ਆਉਂਦੀ ਹੈ।
ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਇੱਥੇ ਕੋਈ ਨਾ ਕੋਈ ਜਾਂ ਪੁਲ ਦਾ ਅ, ਉਹ ਬਣ ਜਾਵੇ ਜਾਂ ਕੁਛ ਵੀ ਕੋਈ ਹੀਲਾ ਕਰਨ ਇਸ ਦਾ।
ਹਾਂ, ਤਕਰੀਬਨ ਦੇਖਦੇ ਹਾਂ ਜੀ ਉਰੇ ਹਾਦਸੇ, ਮੌਤਾਂ ਵੀ ਹੁੰਦੀਆਂ ਨੇ, ਪਰ ਪ੍ਰਸ਼ਾਸਨ ਨੇ ਲੱਗਦਾ ਨਹੀਂ ਕੋਈ ਸਬਕ ਲਿਆ ਜੀ?
ਅੱਜ ਤੱਕ ਪ੍ਰਸ਼ਾਸਨ ਨੇ ਇਹਦੀ ਕੋਈ ਵੀ ਉਹ ਸਾਰ ਨਹੀਂ ਲੈਤੀ ਅੱਜ ਤੱਕ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਵੀ ਇਹਦਾ ਕੋਈ ਹਿੱਲਾ ਕਰਿਆ ਜਾਵੇ, ਜਾਂ ਇੱਥੇ ਪੁਲ ਦਾ ਜਾਂ ਕੋਈ ਬ੍ਰਿਜ ਦਾ ਜਾਂ ਕੋਈ ਬਾਈਪਾਸ। ਅਸੀਂ ਤਾਂ ਇਹ ਮੰਗ ਕਰਦੇ ਹਾਂ ਜੀ।
ਅ, ਜਿਹੜੀ ਰੋਡਵੇਜ਼ ਅੱਜ ਹਾਦਸਾ ਹੋਇਆ ਜੀ, ਉਹਦੇ ਕੋਈ ਨੁਕਸਾਨ ਤਾਂ ਨਹੀਂ ਕੋਈ, ਸੱਟਾਂ ਫੇਟਾਂ?
ਨਹੀਂ ਨਹੀਂ, ਇਹ ਤੋਂ ਨੁਕਸਾਨ ਤੋਂ ਬਚ ਚੁੱਕੇ।
ਸ਼ੁਕਰ ਮਨਾਉਣਾ ਚੀਜ਼ ਦਾ ਵੀ ਬਹੁਤ ਬੜੀ ਘਟਨਾ।
ਬਹੁਤ ਵਧੀਆ ਘਟਨਾ ਹੋਈ ਹੈ ਜੀ। ਚਲੋ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਚਤ ਰਹਿ ਗਈ।